ਮੰਗ ਪੱਤਰ ਤੇ ਸ਼ੁਰੂ ਹੋਈਆਂ ਅਠਾਰਾਂ ਨੁਕਾਤੀ ਮੰਗ ਪੱਤਰ, ਜਿਹੜਾ ਪੰਜਾਬ ਦੀ ਸਰਕਾਰ ਨੂੰ ਆਪਾਂ ਡੀਸੀਆਂ ਰਾਹੀਂ, ਸਿੱਧਾ ਐਮਐਲਏ ਰਾਹੀਂ ਜਾਂ ਸਿੱਧਾ ਭਗਵੰਤ ਮਾਨ ਦੇ ਦਫ਼ਤਰ ਪਹੁੰਚਾ ਕੇ ਉਹ ਮੰਗਾਂ ਪਹੁੰਚਾ ਚੁੱਕੇ ਸੀ। ਉਹਨਾਂ ਮੰਗਾਂ ਤੇ ਵਿਚਾਰ ਕਰਨਾ ਸ਼ੁਰੂ ਹੋਇਆ। ਉਹ ਸਾਰੀਆਂ ਮੰਗਾਂ ਨੇ ਜਿਹੜੀਆਂ ਅਸੀਂ ਦਾਅਵਾ ਕਰਦੇ ਹਾਂ ਕਿ ਉਹ ਮੰਗਾਂ ਨੇ ਜਿਹੜੀਆਂ ਉਹ ਸਾਡੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਉਹ ਅੱਠ ਮੰਗਾਂ ਪੂਰੀਆਂ ਹੋਈਆਂ, ਉਧਰੋਂ ਸੱਤ ਵੱਜ ਗਏ। ਆਹ ਮੰਗਾਂ ਦਾ ਚਾਰਟ ਅਸੀਂ ਇੱਥੇ ਲੈ ਕੇ ਆਏ ਹਾਂ। ਕਿਉਂ? ਕਿਉਂਕਿ ਸਾਡਾ ਅੱਜ ਦਾ ਪ੍ਰੋਗਰਾਮ ਹੈ ਜਿਹੜਾ, ਉਹ ਮੁੱਖ ਰੂਪ ਵਿੱਚ ਇਹੀ ਹੈ ਕਿ ਜਦੋਂ ਅੱਠ ਮੰਗਾਂ
ਉਹਦੀਆਂ ਦੋ ਲਾਈਨਾਂ ਨੇ। ਉਹਦੇ ਚ ਕਹਿੰਦੇ ਨੇ ਕਿ ਪੈਰਾਂ 'ਚ ਨੇ ਵੇੜੀਆਂ ਬੇੜੀਆਂ, ਨੱਚਦੇ ਨੇ ਲੋਕ ਫਿਰ ਵੀ, ਦੇਖ ਦੇਖ ਕਿਉਂ ਉੱਡਦਾ ਰੰਗ ਚਿਹਰੇ ਦਾ ਤੇਰਾ। ਤੁਸੀਂ ਅੰਦਾਜ਼ਾ ਲਾਇਓ, ਪਿਛਲੇ ਦਿਨੀਂ ਜਦੋਂ ਤਿੰਨ ਤਰੀਕ ਦੀ ਮੀਟਿੰਗ ਤੋਂ ਬਾਅਦ ਕਿਸਾਨ ਆਗੂਆਂ ਨੂੰ ਮੀਟਿੰਗ ਟੁੱਟਣ ਤੋਂ ਬਾਅਦ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਚੰਡੀਗੜ੍ਹ ਜਾਣ ਨਹੀਂ ਦਿੱਤਾ ਗਿਆ, ਉਹਨਾਂ ਨੂੰ ਜਬਰੀ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਕਿਸਾਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ। ਕਿਸਾਨ ਡਰੇ ਨਹੀਂ, ਅੱਜ ਵੀ ਉਹਦੇ ਐਮਐਲਏ ਦੇ ਘਰਾਂ ਦੇ ਮੂਹਰੇ ਬੈਠੇ ਨੇ ਤੇ।